ਦੋਸਤੋ, ਘੋੜੇ ਦੇ ਬੰਨ੍ਹ ਦੇ ਵਿੱਚ ਮਰਨ ਦੀ ਸੰਭਾਵਨਾ ਇੰਨੀ ਕੁ ਹੁੰਦੀ ਆ ਜਿੰਨੀ ਕੁ ਊਠ ਤੇ ਬੈਠੇ ਬੰਦੇ ਨੂੰ ਕੁੱਤਾ ਵੱਢ ਲਵੇ। ਸੁਣਿਓ ਸਾਰੀ ਵੀਡੀਓ, ਤੁਹਾਡੇ ਸਮਝ ਆਊਗੀ ਕੱਲੀ ਕੱਲੀ ਗੱਲ। ਆਪਣੇ ਕੋਲੇ ਪਿਛਲੇ ਦੋ ਢਾਈ ਤਿੰਨ ਸਾਲਾਂ ਤੋਂ, ਮਤਲਬ ਮੇਰੀ ਨੌਲੇਜ ਦੇ ਵਿੱਚ ਕੀ ਕਹਿਣਾ, ਕੋਈ ਇੱਕ ਅੱਧਾ ਜਾਨਵਰ ਜਿਹਦਾ ਪਹਿਲਾਂ ਹੀ ਉਹਨਾਂ ਨੇ ਕੰਮ ਖਰਾਬ ਕਰ ਲਿਆ, ਉਹਦਾ ਬੰਨ੍ਹ ਨਾ ਖੁੱਲਿਆ ਹੋਵੇ ਤਾਂ ਗੱਲ ਵੱਖਰੀ ਆ, ਨਹੀਂ ਸੌ ਦਾ ਸੌ ਪਰਸੈਂਟ ਬੰਨ੍ਹ ਖੁੱਲਿਆ। ਤੇ ਦੂਜੀ ਮੈਂ ਤੁਹਾਨੂੰ ਗੱਲ ਦੱਸ ਦਿੰਦਾ, ਸਮਝਣ ਵਾਲੀ ਗੱਲ ਆ, ਸ਼ੇਅਰ ਵੀ ਕਰਿਓ ਤੇ ਤਾਂ ਜੋ ਕਿਸੇ ਦਾ ਫਾਇਦਾ ਹੋ ਸਕੇ। ਆਪਾਂ ਪਹਿਲਾਂ ਵੀਡੀਓ ਪਾਈ ਸੀ ਸਤਾਰਾਂ ਸਤਾਰਾਂ ਦਿਨ ਬਾਅਦ, ਜਿਹੜੀ ਅੱਜ ਵਾਲੀ ਵੀਡੀਓ ਆ ਇਹ ਸਿਰਫ ਚੌਵੀ ਘੰਟੇ 'ਚ ਖੁੱਲ ਗਿਆ, ਕਿਉਂਕਿ ਇਹਨਾਂ ਨੇ ਸਭ ਤੋਂ ਪਹਿਲਾਂ ਅਪਰੋਚ ਕੀਤਾ ਸੀ। ਹੁਣ ਮੈਂ ਤੁਹਾਨੂੰ ਦੱਸ ਦਿੰਦਾ, ਘੱਟੋ ਘੱਟ ਜੇ ਸੌ ਤਰ੍ਹਾਂ ਦਾ colic ਆ ਤਾਂ ਸੌ ਹੀ ਤਰ੍ਹਾਂ ਦਾ ਉਹਦਾ ਇਲਾਜ ਆ। ਜਿਵੇਂ ਹੁਣ ਮੰਨ ਲਓ ਕਿਸੇ ਇੱਕ ਟਾਈਪ ਦਾ colic ਆ, ਸੇਮ ਇੱਕ ਮਤਲਬ ਵੀ colic ਦਾ ਜੇ ਸੌ ਤਰ੍ਹਾਂ ਦੀ colic ਆ, ਸੌ ਹੀ ਤਰ੍ਹਾਂ ਦਾ ਇਲਾਜ ਆ। ਕਿਸੇ ਵੀ ਚਾਰ ਕੋਲਿਕਾਂ ਦਾ ਇੱਕ ਸੇਮ ਇਲਾਜ ਨਹੀਂ ਹੈਗਾ। ਤੁਸੀਂ ਜਦੋਂ ਤੁਹਾਡੇ ਘੋੜੇ ਨੂੰ ਦਰਦ ਹੁੰਦਾ, ਤੁਸੀਂ ਸੌ ਬੰਦੇ ਨੂੰ ਫੋਨ ਲਾਓਗੇ ਨਾ, ਤਾਂ ਉਹ ਸੌ ਹੀ ਤਰ੍ਹਾਂ ਦੀਆਂ ਦਵਾਈਆਂ ਦੱਸੂਗਾ। ਜੇ ਉਹ ਸਾਰੀਆਂ ਦਵਾਈਆਂ ਵੀ ਇਕੱਠੀਆਂ ਕਰਕੇ ਦੇ ਦਿਓ ਤਾਂ ਉਹ ਗੋਲੀ ਨਾਲੋਂ ਪਹਿਲਾਂ ਘੋੜੇ ਨੂੰ ਮਾਰ ਦੇਣਗੇ। ਸਮਝ ਗਏ ਗੱਲ? ਜੇ colic ਬਹੁਤ ਤਰ੍ਹਾਂ ਦਾ colic ਹੁੰਦਾ ਜਿਹਨੂੰ ਸਮਝਣ ਦੀ ਜ਼ਰੂਰਤ ਆ। colic ਦੇ ਵਿੱਚ ਇੱਕ ਵੀ ਸਟੈਪ ਗਲਤ ਲਿਆ ਹੋਇਆ ਫਿਰ ਮੁੜ ਕੇ ਵਾਪਸ ਨਹੀਂ ਮੁੜਦਾ ਉਹ, ਫਿਰ ਘੋੜੇ ਦਾ ਜਾਣਾ ਤੈਅ ਆ। ਤੇ ਉਹ ਮੈਂ ਤੁਹਾਨੂੰ ਦੱਸਦਾ ਰਹਿਣਾ ਵੀ ਕਿਹੜੀਆਂ ਚੀਜ਼ਾਂ ਨਹੀਂ ਦੇਣੀਆਂ ਚਾਹੀਦੀਆਂ, ਉਹ ਕਿਸੇ ਵੀ ਤਰ੍ਹਾਂ ਦੇ colic ਦੇ ਵਿੱਚ ਨਹੀਂ, ਮੰਨ ਕੇ ਚਲੋ ਵੀ ਬਹੁਤ ਰੇਅਰ ਹੁੰਦੀ ਆ ਵੀ ਉਹਦੀ ਕਿਤੇ ਵਰਤੋਂ ਹੋ ਜਾਵੇ। ਜਿਵੇਂ ਮਿੱਠਾ ਸੋਡਾ ਹੁੰਦਾ, ਅਸਲ ਵਿੱਚ ਮਿੱਠਾ ਸੋਡਾ ਪੀ ਐਚ ਵੈਲਿਊ ਵਾਸਤੇ ਹੁੰਦਾ, ਨਾ ਕਿ ਬੰਨ੍ਹ ਵਾਸਤੇ ਹੁੰਦਾ। ਹੁਣ ਗੱਲ ਆ ਜਾਂਦੀ ਹੈ colic ਦੀ। colic ਹੈ ਕੀ ਆ, ਉਹ ਮੈਂ ਤੁਹਾਨੂੰ ਦੱਸ ਦਿੰਦਾ। ਕਿਸੇ ਵੀ ਤਰ੍ਹਾਂ ਦਾ ਅਬਡੋਮੀਨਲ ਕੈਵਿਟੀ ਦੇ ਵਿੱਚ, ਭਾਵ ਪੇਟ ਦੇ ਵਿੱਚ ਹੋਣ ਵਾਲੇ ਪੇਨ ਨੂੰ colic ਕਿਹਾ ਜਾਂਦਾ। ਉਹ ਕਿਸੇ ਕਿਡਨੀ ਦਾ ਦਰਦ ਹੋ ਸਕਦਾ, ਉਹ ਕਿਸੇ ਲੀਵਰ ਦਾ ਦਰਦ ਹੋ ਸਕਦਾ, ਉਹ ਐਸੀਡੋਸਿਸ ਨਾਲ ਅੰਦਰ ਜਲਣ ਹੋ ਸਕਦੀ ਆ। ਬਹੁਤ ਸਾਰੇ ਕਾਰਨ ਨੇ ਉਹਦੇ ਵਿੱਚ। ਜੇ ਤੁਸੀਂ ਕੁਝ ਗਲਤ ਕਰੋਗੇ ਫਿਰ ਉਹ ਗਲਤ ਹੋ ਹੀ ਜਾਣਾ। ਇਹ ਜਿੰਨੀ ਤਰ੍ਹਾਂ ਦਾ colic ਆ, ਇਹਨੂੰ ਇੰਪੈਕਟਿਵ colic ਹੁੰਦਾ, ਫਿਰ ਗੈਸ colic ਹੁੰਦਾ, ਫਿਰ ਉਹਦੋਂ ਬਾਅਦ ਸਪਾਸਮੋਡਿਕ colic ਹੁੰਦਾ ਜਿਹਦੇ ਵਿੱਚ ਅੰਤੜੀ ਬਲ ਖਾ ਜਾਂਦੀ ਆ। ਬਹੁਤ ਹੀ ਜ਼ਿਆਦਾ ਤਰ੍ਹਾਂ ਦਾ colic ਆ। ਹੁਣ ਪੇਟ ਦੇ ਵਿੱਚ ਤੁਸੀਂ ਲਾ ਲਓ ਵੀ ਕਿੰਨੇ ਹੀ ਤਰ੍ਹਾਂ ਦਾ ਦਰਦ ਹੋ ਸਕਦਾ, ਉਹਨੂੰ ਸਾਰਿਆਂ ਨੂੰ colic ਹੀ ਕਹਿੰਦੇ ਨੇ। ਤੇ ਜਿਹੜਾ ਇੰਪੈਕਟਿਵ colic ਆ ਉਹ ਅਲੱਗ ਚੀਜ਼ ਆ। ਤੇ ਇਹ ਸਾਰਾ ਬੰਨ੍ਹ ਦੇ ਨਾਲ ਸੰਬੰਧਿਤ ਗੱਲਬਾਤ ਆ। colic ਹੁੰਦੀ ਕਦੋਂ ਆ, ਇਹ ਵੀ ਮੈਂ ਤੁਹਾਡੇ ਨਾਲ ਗੱਲ ਕਰ ਲੈਂਦਾ। ਇਹਦੇ ਨਾਲ ਕੋਈ ਤੇਲ ਦਿੰਦੇ ਹੋ ਤੁਸੀਂ, ਕੁਛ ਵੀ ਦਿੰਦੇ ਹੋ, ਉਹਦਾ ਡੱਕਾ ਹੀ ਲਿੰਕ ਨਹੀਂ ਹੈਗਾ।
ਜਦੋਂ ਜੇ ਤੁਸੀਂ ਇੱਕਦਮ ਖਾਣਾ ਚੇਂਜ ਕਰਤਾ, ਦਾਣਾ ਚੇਂਜ ਕਰਤਾ ਜਾਂ ਦਾਣਾ ਖਵਾ ਕੇ ਰਾਈਡਿੰਗ ਕਰਕੇ ਆ ਕੇ ਪਾਣੀ ਪਿਲਾਤਾ, ਪਿੰਡੇ ਉੱਤੇ ਪਾਉਣ ਦਾ ਕੋਈ ਚੱਕਰ ਨਹੀਂ, ਪਾਣੀ ਪਿਲਾਤਾ ਜਾਂ ਦਾਣਾ ਪਾਤਾ, ਇਹ ਸਾਰੀਆਂ ਕੁਝ ਚੀਜ਼ਾਂ ਨੇ ਜਿਹੜੀਆਂ ਘੋੜੇ ਨੂੰ colic ਦੇ ਵਿੱਚ ਲੈ ਕੇ ਜਾਂਦੀਆਂ ਨੇ। colic ਇੱਕ ਸਬਰ ਦੀ ਗੇਮ ਆ, ਇੱਕ ਸਮਝਣ ਦੀ ਗੇਮ ਆ, ਠੀਕ ਹੈ। ਜਿਹੜੀਆਂ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੰਦਾ। ਕਦੇ ਵੀ ਬੰਨ੍ਹ ਦੇ ਵਿੱਚ ਕੋਈ ਮਸਾਲਾ, ਬਹੁਤੀਆਂ ਜ਼ਿਆਦਾ ਡਰਿੱਪਾਂ ਅਤੇ ਉਸ ਤੋਂ ਇਲਾਵਾ ਕੋਈ ਮਿੱਠਾ ਸੋਡਾ, ਇਹ ਚੀਜ਼ਾਂ ਨਹੀਂ ਦੇਣੀਆਂ ਚਾਹੀਦੀਆਂ, ਅਵੋਇਡ ਕਰਨੀਆਂ ਚਾਹੀਦੀਆਂ ਨੇ। ਜਿਹੜਾ ਕੁਛ ਕਰਨਾ ਚਾਹੀਦਾ ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ। ਸਭ ਤੋਂ ਪਹਿਲਾਂ ਪੇਨ ਕਿਲਰ ਇੰਜੈਕਸ਼ਨ ਲਾਓ, ਜਿਵੇਂ ਮੈਗਲੋਡਾਈਨ ਆਉਂਦਾ, ਉਹ ਤੁਸੀਂ ਇੱਕ ਕੁਆਂਟਲ ਬਾਡੀ weight 'ਤੇ ਦੋ ਐਮ ਐਲ ਤੱਕ ਲਾ ਸਕਦੇ ਹੋ। ਜੇ ਜ਼ਰੂਰਤ ਪਵੇ ਤੁਸੀਂ ਆਪਣੇ ਵੈਟਰਨਰੀ ਡਾਕਟਰ ਨਾਲ ਸਲਾਹ ਕਰਕੇ ਜ਼ਿਆਦਾ ਵੀ ਲਾ ਸਕਦੇ ਹੋ, ਰਿਪੀਟ ਵੀ ਕਰ ਸਕਦੇ ਹੋ। ਅਤੇ ਦੂਸਰੀ ਚੀਜ਼ ਕੀ ਆ, ਉਹਦੀ ਖੁਰਲੀ ਬਿਲਕੁਲ ਖਾਲੀ ਕਰ ਦਿਓ। ਅਤੇ ਤੀਸਰੀ ਜਿਹੜੀ ਗੱਲ ਆ, ਉਹ ਜਿਹੜਾ ਤੁਹਾਡਾ ਵੈਟਰਨਰੀ ਡਾਕਟਰ ਹੈ ਉਹਦੇ ਨਾਲ ਜਦੀ ਫੋਨ 'ਤੇ ਕੰਟੈਕਟ ਕਰਕੇ ਉਹਦੇ ਨਾਲ ਸਮਾਂ ਮਿਲਾ ਲਓ, ਜਿਹਦੇ ਨਾਲ ਤੁਹਾਡਾ ਜਾਨਵਰ ਨੁਕਸਾਨਿਆ ਨਹੀਂ ਜਾਊਗਾ। ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਅਤੇ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਹੁਣ ਵੀਡੀਓ ਲਗਾਤਾਰ ਹੀ ਆਉਣਗੀਆਂ। ਧੰਨਵਾਦ ਦੋਸਤੋ, ਚੜ੍ਹਦੀ ਕਲਾ 'ਚ ਰਹੋ, ਪਰਮਾਤਮਾ।